ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਪੈਨਲ ਵਾਲੀ ਕੁੜਤੀ ਜਿਹੜੀ ਹੈਗੀ ਆ ਉਹ ਦੱਸਾਂਗੇ ਕਿਵੇਂ ਬਣਾਉਣੀ ਹੁੰਦੀ ਆ, ਮਤਲਬ ਕਿੰਨੇ ਇੰਚ ਤੇ ਜਿਹੜੇ ਹੈਗੇ ਨੇ ਆਪਣੇ ਪੈਨਲ ਸੈੱਟ ਆਉਂਦੇ ਹੁੰਦੇ ਨੇ। ਦੇਖੋ, ਜਿਵੇਂ ਹੁਣ ਮੈਂ ਆਹ ਕੁੜਤੀ ਵੇਅਰ ਕੀਤੀ ਹੋਈ ਹੈਗੀ ਹਨਾ, ਜਿੰਨੇ ਇੰਚ ਤੇ ਜਿਹੜੇ ਆਪਣੇ ਪੈਨਲ ਸੈੱਟ ਆਉਂਦੇ ਹੁੰਦੇ ਨੇ ਉਹ ਆਪਾਂ ਕੁੜਤੀ ਤੇ ਤੁਹਾਨੂੰ ਪਾ ਕੇ ਦੱਸਾਂਗੇ ਵੀ ਆਪਾਂ ਕਿਸ ਤਰੀਕੇ ਨਾਲ ਪੈਨਲ ਪਾ ਸਕਦੇ ਆ ਤੇ ਕੁੜਤੀ ਨੂੰ ਇੱਕ designer ਲੁੱਕ ਦੇ ਸਕਦੇ ਆ, ਠੀਕ ਹੈ ਜੀ। ਕਿਉਂਕਿ ਦੇਖੋ ਹੁਣ ਗਰਮੀਆਂ ਦੇ ਵਿੱਚ ਜਿਹੜੀ ਹੈਗੀਆਂ ਨੇ ਉਹ ਵਾਈਟ ਕਲਰ ਦੀਆਂ ਜਾਂ ਆਫ ਵਾਈਟ ਕਲਰ ਦੀਆਂ ਲੈਸਸ ਨਾਲ ਜਿਹੜੀਆਂ ਕੁੜਤੀਆਂ ਹੈਗੀਆਂ ਨੇ ਉਹ ਆਪਾਂ ਡਿਜ਼ਾਈਨ ਕਰ ਸਕਦੇ ਹੁੰਦੇ ਆ। ਤੇ ਇਸੇ ਤਰੀਕੇ ਦੀ ਕੁੜਤੀ ਅੱਜ ਆਪਾਂ ਤੁਹਾਨੂੰ ਬਣਾਉਣੀ ਦੱਸਾਂਗੇ। ਤੁਸੀਂ ਧਿਆਨ ਨਾਲ ਦੇਖਣਾ ਕਿ ਪੈਨਲ ਜਿਹੜੇ ਹੈਗੇ ਨੇ ਉਹ ਆਪਣੇ ਕਿੰਨੇ ਇੰਚ ਤੇ ਸੈੱਟ ਆਉਂਦੇ ਹੁੰਦੇ ਨੇ। ਤੇ ਇਹ ਜਿਹੜੇ ਪੈਨਲ ਨੇ ਆਪਾਂ ਅੰਡਰਗਰਾਉਂਡ ਬਣਾਵਾਂਗੇ, ਮਤਲਬ ਕਿ ਆਪਾਂ ਕੱਪੜੇ ਦੇ ਨੀਚੇ ਦੱਬਾਂਗੇ ਲੈਸ, ਠੀਕ ਆ। ਆਪਾਂ ਉੱਪਰ ਰੱਖ ਕੇ ਨਹੀਂ ਲਗਾਵਾਂਗੇ। ਜਿਹੜੀ ਆਪਾਂ ਉੱਪਰ ਰੱਖ ਕੇ ਲੈਸ ਲਗਾਉਂਦੇ ਹੁੰਦੇ ਆ ਨਾ, ਉਹ ਵਧੀਆ ਨਹੀਂ ਹੁੰਦੀ। ਜੇ ਤੁਸੀਂ ਉੱਪਰ ਰੱਖ ਕੇ ਪੈਨਲ ਬਣਾਉਣੇ ਨੇ ਤਾਂ ਤੁਸੀਂ ਕੀ ਕਰਨਾ, ਐਦਾਂ ਦੀ ਲੈਸ ਚੂਜ਼ ਕਰਨੀ ਆ। ਦੇਖੋ ਹੁਣ, ਦੇਖੋ ਜਿਹੜਾ ਇਹ ਡਿਜ਼ਾਈਨ ਹੈ ਨਾ, ਇਹ ਦੋਨੋਂ ਪਾਸੇ ਡਿਜ਼ਾਈਨ ਬਣਿਆ ਹੋਇਆ ਹੈਗਾ, ਠੀਕ ਆ। ਹੁਣ ਜਿਹੜਾ ਆਹ ਵਾਲੀ ਲੇਸ ਹੈਗੀ ਆ, ਇਹਦੇ ਮੈਂ ਇੱਕ ਸਾਈਡ ਦੇਖੋ ਆਪਣਾ ਬਾਰਡਰ ਬਣਿਆ ਹੋਇਆ, ਇੱਕ ਸਾਈਡ ਜਿਹੜਾ ਹੈਗਾ ਆਪਣਾ ਡਿਜ਼ਾਈਨ ਬਣਿਆ ਹੋਇਆ। ਇਸੇ ਲਈ ਆਪਾਂ ਇਹ ਵਾਲੀ ਲੇਸ ਨੂੰ ਕੱਪੜੇ ਦੇ ਨੀਚੇ ਦੱਬਾਂਗੇ, ਠੀਕ ਆ। ਆਪਣਾ ਬਾਰਡਰ ਨੀਚੇ ਦੱਬ ਦੇਵਾਂਗੇ, ਬਸ ਜਿਹੜਾ ਹੈਗਾ ਆਪਾਂ ਆਹ ਡਿਜ਼ਾਈਨ ਹੈਗਾ ਜਿਹੜਾ ਆਪਾਂ ਦਿਖਾਵਾਂਗੇ, ਠੀਕ ਹੈ ਜੀ। ਆਪਾਂ ਬਿਨਾਂ ਕੱਟ ਕੀਤੇ, ਆਪਾਂ ਕੋਈ ਕੱਪੜਾ ਨਹੀਂ ਕੱਟ ਕਰਨਾ ਹੈਗਾ। ਬਿਨਾਂ ਕੱਟ ਕੀਤੇ ਆਪਾਂ ਇਹਨੂੰ ਕੱਪੜੇ ਦੇ ਨੀਚੇ ਆਪਾਂ ਦਬਾਉਣਾ ਕਿਵੇਂ, ਉਹ ਤੁਸੀਂ ਵੀਡੀਓ ਦੇ ਵਿੱਚ ਧਿਆਨ ਨਾਲ ਦੇਖਣਾ। ਪਹਿਲਾਂ ਤੁਸੀਂ ਇਹ ਦੇਖ ਲਓ ਵੀ ਆਪਾਂ ਕਿੰਨੇ ਇੰਚ ਤੇ ਜਿਹੜੇ ਹੈਗੇ ਨੇ ਉਹ ਪੈਨਲ ਸੈੱਟ ਕਰਨੇ ਨੇ, ਠੀਕ ਹੈ ਜੀ। ਤੁਸੀਂ ਦੇਖ ਲਓ, ਆ ਦੇਖੋ, ਪਹਿਲਾਂ ਆਪਾਂ ਕੀ ਕਰਨਾ, ਪਹਿਲਾਂ ਆਪਾਂ ਕੁੜਤੀ ਦੀ ਜਿਹੜੀ ਨਾਰਮਲ ਤਰੀਕੇ ਨਾਲ ਕਟਿੰਗ ਕਰ ਲੈਣੀ ਆ, ਠੀਕ ਆ। ਆਪਾਂ ਕੀ ਕਰਨਾ, ਜਿੰਨੀ ਵੀ ਆਪਣੀ ਫਿਟਿੰਗ ਹੋਵੇ ਤੁਸੀਂ ਅੱਧਾ ਅੱਧਾ ਇੰਚ ਜਿਹੜੀ ਹੈਗੀ ਆ ਫਿਟਿੰਗ ਵੱਧ ਰੱਖ ਲਓ, ਠੀਕ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਕੱਪੜਾ ਹੈਗਾ ਨਾ ਥੋੜਾ ਜਿਹਾ ਅੱਧਾ ਸਿਲਾਈ ਦੇ ਵਿੱਚ ਜਾਊਗਾ, ਠੀਕ ਹੈ ਜੀ। ਤੁਸੀਂ ਜਿੰਨੀ ਵੀ ਤੁਹਾਡੀ ਫਿਟਿੰਗ ਹੋਵੇ, ਜੇ ਤੁਹਾਡੀ 18 ਫਿਟਿੰਗ ਹੈਗੀ ਤਾਂ ਤੁਸੀਂ 19 ਰੱਖ ਲਓ। ਮੈਂ ਇਹ ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ ਵੀ ਤੁਸੀਂ ਬਸ ਇੱਕ ਅੱਧਾ ਇੰਚ ਜਿਹੜੀ ਹੈਗੀ ਉਹ ਵੱਧ ਰੱਖ ਲਓ ਫਿਟਿੰਗ, ਠੀਕ ਹੈ ਜੀ, ਤਾਂ ਕਿ ਕੱਪੜਾ ਜਿਹੜਾ ਹੈਗਾ ਵੇਸਟ ਵੀ ਜਾਵੇ ਤਾਂ ਆਪਣੀ ਫਿਟਿੰਗ ਨਾ ਮਤਲਬ ਘਟੇ। ਤੇ ਦੇਖੋ ਹੁਣ ਆਪਾਂ ਕੀ ਕਰਨਾ, ਦੇਖੋ ਜੇ ਤਾਂ ਕਿਸੇ ਦੀ ਫਿਟਿੰਗ ਘੱਟ ਹੈਗੀ ਆ, ਮੰਨ ਲਓ 17 18 ਇੰਚ ਜਾਂ 16 ਇੰਚ ਫਿਟਿੰਗ ਹੈਗੀ ਆ, ਤਾਂ ਤੁਸੀਂ ਇਹ ਪੈਨਲ ਨੇ ਜਿਹੜੇ ਉਹ 9 ਇੰਚ ਤੇ ਪਾ ਸਕਦੇ ਹੋ। ਜੇ ਤੁਹਾਡੀ ਫਿਟਿੰਗ ਹੈਗੀ ਆ ਜੀ ਜ਼ਿਆਦਾ ਹਨਾ, 18 ਤੋਂ ਜ਼ਿਆਦਾ ਹੈਗੀ, ਤਾਂ ਤੁਸੀਂ 5 ਇੰਚ ਤੇ ਰੱਖ ਸਕਦੇ ਹੋ। ਮੈਂ ਕੱਪੜਾ ਜਿਹੜਾ ਹੈਗਾ ਇਦਾਂ ਫੋਲਡ ਕਰਕੇ ਰੱਖਿਆ ਹੋਇਆ ਤੇ ਮੈਂ ਇਦਾਂ 5 ਇੰਚ ਤੇ ਨਿਸ਼ਾਨ ਲਗਾਉਂਗੀ, ਠੀਕ ਹੈ। ਆ ਦੇਖੋ ਹੁਣ ਬਸ ਅੱਧਾ ਅੱਧਾ ਜਿਹੜਾ ਹੈਗਾ ਆਪਣਾ ਮੋਢਾ ਇੱਧਰ ਰਹਿ ਜਾਊਗਾ ਤੇ ਥੋੜਾ ਜਿਹਾ ਇੱਧਰ ਰਹਿ ਜਾਊਗਾ, ਇੱਥੇ ਆਪਣਾ ਗਲਾ ਆ ਜਾਊਗਾ। ਦੇਖੋ ਮੰਨ ਲਓ ਆਪਾਂ ਵੱਧ ਤੋਂ ਵੱਧ 3 ਇੰਚ ਵੀ ਜੇ ਗਲਾ ਰੱਖਣਾ ਹੋਵੇ ਹਨਾ, ਵੈਸੇ ਤਾਂ ਆਪਾਂ 2.5 ਹੀ ਰੱਖਾਂਗੇ। ਹੁਣ ਦੇਖੋ ਆਹ ਆਪਣਾ 3 ਇੰਚ ਤੇ ਮੰਨ ਲਓ ਗਲਾ ਆ ਗਿਆ ਸੈੱਟ, ਤੇ ਅੱਧੀ ਜਗ੍ਹਾ ਇੱਧਰ ਹੋ ਗਈ, ਅੱਧੀ ਜਗ੍ਹਾ ਇੱਧਰ ਹੋ ਗਈ, ਤੇ ਇੱਥੇ ਆਪਣਾ ਸੈਂਟਰ ਦੇ ਵਿੱਚ ਪੈਨਲ ਪੈ ਜਾਊਗਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਪੈਨਲ ਪਾਉਣਾ 5 ਇੰਚ ਤੇ। ਫੋਲਡਿੰਗ ਦੇ ਵਿੱਚ ਕੱਪੜਾ ਲਿਆ ਹੋਇਆ, 5 ਇੰਚ ਇਧਰੋਂ ਨਿਸ਼ਾਨ ਲਗਾ ਲਓ, 5 ਇੰਚ ਹੀ ਆਪਾਂ ਇੱਧਰ ਲਗਾਉਣਾ, ਠੀਕ ਹੈ ਜੀ। ਇਹ ਏਦਾਂ ਮਤਲਬ ਕਿ ਸਾਰੇ ਧੁਰ ਤੱਕ ਜਿਹੜਾ ਹੈਗਾ ਆਪਾਂ 5-5 ਇੰਚ ਤੇ ਨਿਸ਼ਾਨ ਲਗਾ ਲੈਣੇ ਨੇ, ਤੇ 5-5 ਇੰਚ ਤੇ ਨਿਸ਼ਾਨ ਲਗਾ ਕੇ ਫਿਰ ਆਪਾਂ ਉਹਨੂੰ ਸਿੱਧਾ ਕਰ ਲੈਣਾ, ਠੀਕ ਹੈ। ਦੇਖੋ ਆਪਾਂ ਇਹਨੂੰ ਏਦਾਂ ਸਿੱਧਾ ਕਰ ਲਵਾਂਗੇ 5 ਇੰਚ ਤੇ।
ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਵੀ ਇਦਾਂ ਨਿਸ਼ਾਨ ਲਗਾਉਣੇ ਨੇ। ਤੁਸੀਂ ਚਾਹੋ ਤਾਂ ਪੱਲਾ ਝਾੜ ਕੇ ਵੀ ਨਿਸ਼ਾਨ ਲਗਾ ਸਕਦੇ ਹੋ, ਜੇ ਇਦਾਂ ਨਹੀਂ ਲੱਗਦਾ ਤਾਂ ਇੱਧਰ ਵੀ ਆਪਾਂ 5-5 ਇੰਚ ਤੇ ਜਿਹੜੇ ਨਿਸ਼ਾਨ ਨੇ ਉਹ ਲਗਾ ਲਵਾਂਗੇ, ਠੀਕ ਹੈ। 5 ਇੰਚ ਤੇ ਇਹ ਪੈਨਲ ਬਿਲਕੁਲ ਸਹੀ ਆਉਣਗੇ। ਠੀਕ ਆ, ਤੁਹਾਨੂੰ ਦਿਖਾਈ ਦਿੰਦੀ ਹੋਣੀ ਆ, 5 ਇੰਚ ਤੇ ਮੈਂ ਲਗਾ ਲਈ ਆ ਲਾਈਨ। ਤੇ ਦੇਖੋ ਹੁਣ ਮਸ਼ੀਨ ਤੇ ਬੈਠਣ ਤੋਂ ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦੀ ਆ ਵੀ ਆਪਾਂ ਲੈਸ ਜਿਹੜੀ ਹੈਗੀ ਉਹ ਕਿਵੇਂ ਦੱਬਣੀ ਆ, ਠੀਕ ਹੈ ਜੀ। ਇਹ ਐਦਾਂ ਆਪਾਂ ਪੱਲਾ ਖੋਲ ਲੈਣਾ। ਹੁਣ ਆਹ ਜਿਹੜੀ ਜਗ੍ਹਾ ਹੈਗੀ ਇਹ 10 ਇੰਚ ਹੋ ਗਈ ਆਪਣੀ, ਇਹ 10 ਇੰਚ ਤੇ ਬਿਲਕੁਲ ਸੈੱਟ ਆਉਣਗੇ ਆਪਣੇ ਪੈਨਲ, ਠੀਕ ਆ। ਦੇਖੋ ਆਪਾਂ ਪੈਨਲ ਪਾਉਣਾ ਕਿਵੇਂ ਆਗਾ, ਠੀਕ ਆ, ਕੱਪੜੇ ਦੇ ਨੀਚੇ ਆਪਾਂ ਇਹਨੂੰ ਦੱਬਣਾ ਕਿਵੇਂ ਆਗਾ, ਦੇਖ, ਠੀਕ ਹੈ ਜੀ। ਆਪਾਂ ਕੀ ਕਰਨਾ, ਜੇ ਤੁਹਾਡੀ ਲੈਸ ਦਾ ਪੁੱਠਾ ਸਿੱਧਾ ਪਾਸਾ ਹੈਗਾ ਨਾ, ਇਹਦਾ ਤਾਂ ਹੁਣ ਕੋਈ ਹੈ ਨਹੀਂ, ਚਲੋ ਇੰਨਾ, ਜੇ ਤੁਹਾਡੀ ਲੈਸ ਦਾ ਪੁੱਠਾ ਸਿੱਧਾ ਪਾਸਾ ਤਾਂ ਜਿਹੜਾ ਸਿੱਧਾ ਵਾਲਾ ਪਾਸਾ, ਮੰਨ ਲਓ ਆਹ ਸਿੱਧਾ ਪਾਸਾ, ਇਹਨੂੰ ਆਪਾਂ ਨੀਚੇ ਵਾਲੀ ਸਾਈਡ ਰੱਖਾਂਗੇ ਇਸ ਤਰੀਕੇ ਨਾਲ, ਠੀਕ ਹੈ। ਪੁੱਠਾ ਪਾਸਾ ਉੱਪਰ ਰੱਖਣਾ ਹੈ ਔਰ ਸਿੱਧਾ ਵਾਲਾ ਪਾਸਾ ਜਿਹੜਾ ਹੈਗਾ ਉਹ ਨੀਚੇ ਰੱਖਣਾ ਹੈ। ਜਦੋਂ ਫਿਰ ਆਪਾਂ ਇਹਨੂੰ ਐਦਾਂ ਇਹ ਤੇ ਸਿਲਾਈ ਲਾਉਣੀ ਆ, ਠੀਕ ਹੈ ਜੀ। ਇਹ ਐਦਾਂ ਧੁਰ ਤੱਕ ਆਪਾਂ ਇਹ ਤੇ ਸਿਲਾਈ ਲਾ ਲੈਣੀ ਆ। ਇਹਦਾ ਮੂੰਹ ਜਿਹੜਾ ਹੈਗਾ ਆਪਾਂ ਉਹ ਅੰਦਰ ਵਾਲੇ ਪਾਸੇ ਰੱਖਣਾ, ਕਿਉਂਕਿ ਇਹ ਆਪਣੀ ਲੈਸ ਫਿਰ ਮੁੜ ਕੇ ਇੱਧਰ ਵਾਲੇ ਪਾਸੇ ਆ ਜਾਊਗੀ, ਦੂਸਰੇ ਵਾਲੇ ਪਾਸੇ, ਠੀਕ ਹੈ। ਗਲੇ ਵਾਲੀ ਸਾਈਡ ਆਪਾਂ ਇਹਦਾ ਮੂੰਹ ਕਰਕੇ ਰੱਖਣਾ ਤੇ ਪਾਸਾ ਜਿਹੜਾ ਹੈਗਾ ਉਹ ਉਲਟਾ ਰੱਖਣਾ, ਸਿੱਧਾ ਪਾਸਾ ਨੀਚੇ ਰੱਖਣਾ, ਠੀਕ ਹੈ ਜੀ। ਐਦਾਂ ਆਪਾਂ ਧੁਰ ਤੱਕ ਨਾ ਇਹਨੂੰ ਸਿਲਾਈ ਨਾਲ ਅਟੈਚ ਕਰ ਲੈਣੀ ਆ, ਇਹ ਸਿਲਾਈ ਲਾ ਲੈਣੀ ਆ। ਫਿਰ ਆਪਾਂ ਕੀ ਕਰਨਾ, ਜਦੋਂ ਆਪਾਂ ਇਹਤੇ ਸਿਲਾਈ ਲਾ ਲਈ ਨਾ, ਫਿਰ ਆਪਾਂ ਕੀ ਕਰਨਾ, ਇਹ ਐਦਾਂ ਕੱਪੜਾ ਲੈ ਕੇ ਇਹਦੇ ਉੱਪਰ ਫਿਰ ਆਪਾਂ ਫੇਰ ਇੱਕ ਦਬਵੀਂ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਹੁਣ ਦੇਖ ਲਓ, ਇੱਕ ਵਾਰ ਤੁਸੀਂ ਧਿਆਨ ਨਾਲ ਦੇਖ ਲਓ। ਪਹਿਲਾਂ ਆਪਾਂ ਇਸ ਤਰੀਕੇ ਨਾਲ ਇਹ ਤੇ ਸਿਲਾਈ ਲਾਉਣੀ ਆ, ਫਿਰ ਜਦੋਂ ਸਿਲਾਈ ਲੱਗ ਜੂਗੀ ਫਿਰ ਆਪਾਂ ਇਹਨੂੰ ਇੱਧਰ ਵਾਲੇ ਪਾਸੇ ਇਸ ਤਰੀਕੇ ਨਾਲ ਐ ਫੋਲਡ ਕਰ ਦੇਵਾਂਗੇ, ਠੀਕ ਹੈ। ਫਿਰ ਇਹ ਜਿਹੜੀ ਲੈਸ ਹੈਗੀ ਆ ਬਿਨਾਂ ਕੱਟੇ ਕੱਪੜਾ, ਨਾ ਆਪਾਂ ਕੋਈ ਕਟਿੰਗ ਕਰਾਂਗੇ ਕੱਪੜੇ ਦੀ, ਬਸ ਇਹਦੇ ਨੀਚੇ ਦਬ ਜੂਗੀ ਕੱਪੜੇ ਦੇ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੇ ਹੈਗੇ ਨੇ ਆਪਾਂ ਪੈਨਲ ਪਾ ਸਕਦੇ ਆ, ਠੀਕ ਹੈ। ਫਿਰ ਇਹ ਕੱਪੜੇ ਦੇ ਨੀਚੇ ਦਬ ਜੂ। ਇੱਧਰ ਵੀ ਆਪਾਂ ਇਦਾਂ ਹੀ ਕਰਨਾ। ਚਲੋ ਮੈਂ ਮਸ਼ੀਨ ਤੇ ਲਾ ਕੇ ਤੁਹਾਨੂੰ ਦਿਖਾਉਣੀ ਆ ਵੀ ਇਹ ਕਿੱਦਾਂ ਪੈਣਗੇ, ਠੀਕ ਹੈ ਜੀ। ਬਸ ਆਪਾਂ ਇਸ ਤਰੀਕੇ ਨਾਲ ਜਿਹੜੀ ਲੈਸ ਹੈਗੀ ਆ ਉਹ ਰੱਖ ਲੈਣੀ ਆ। ਪਹਿਲਾਂ ਆਪਾਂ ਜਿਹੜਾ ਆਹ ਬਾਰਡਰ ਆ ਉਹਦੇ ਤੇ ਆਪਾਂ ਸਿਲਾਈ ਲਗਾ ਲਵਾਂਗੇ, ਡਿਜ਼ਾਈਨ ਤੇ ਨਹੀਂ ਸਿਲਾਈ ਲਗਾਵਾਂਗੇ ਆਪਾਂ। ਤੇ ਹੁਣ ਦੇਖੋ ਆਪਾਂ ਕੀ ਕਰਨਾ, ਆਪਾਂ ਸਿਲਾਈ ਲਾ ਲਈ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਇਸ ਵਾਲੀ ਸਾਈਡ ਮੋੜ ਦੇਣਾ, ਠੀਕ ਹੈ ਜੀ। ਹੁਣ ਦੇਖੋ ਇਹ ਦਬਵੀਂ ਸਿਲਾਈ ਲਗਾ ਲਵਾਂਗੇ ਇਹਦੇ ਉੱਪਰ ਆਪਾਂ। ਹੁਣ ਆਪਣਾ ਡਿਜ਼ਾਈਨ ਬਾਹਰ ਆ ਗਿਆ ਤੇ ਕੱਪੜਾ ਜਿਹੜਾ ਹੈਗਾ ਉਹ ਆਪਣਾ ਇਹ ਐਦਾਂ ਅੰਡਰਗਰਾਉਂਡ ਹੋ ਗਈ ਆਪਣੀ ਲੈਸ, ਠੀਕ ਹੈ। ਇਹਦੇ ਉੱਪਰ ਹੁਣ ਆਪਾਂ ਸਿਲਾਈ ਲਾ ਲਵਾਂਗੇ ਇੱਕ।
ਤੇ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਲੈਸ ਹੈਗੀ ਆ ਉਹ ਕੱਪੜੇ ਦੇ ਨੀਚੇ ਆ ਗਈ ਆ ਤੇ ਅੰਡਰਗਰਾਉਂਡ ਹੋ ਗਈ ਆ। ਆਪਾਂ ਕੋਈ ਕੱਟ ਨਹੀਂ ਲਗਾਇਆ ਇਹਦੇ ਨੀਚੇ, ਠੀਕ ਹੈ ਜੀ। ਬਸ ਇਦਾਂ ਆਪਣਾ ਜਿਹੜਾ ਕੱਪੜਾ ਹੈਗਾ ਦੇਖੋ ਨੀਚੇ ਫੋਲਡ ਹੋ ਕੇ ਆ ਗਿਆ, ਠੀਕ ਹੈ। ਜੇ ਆਪਾਂ ਇਹਦੇ ਵਿੱਚ ਡਬਲ ਪੈਨਲ ਪਾਉਣੇ ਆ ਤਾਂ ਆਪਾਂ ਇੱਧਰ ਵੀ ਰੱਖ ਸਕਦੇ ਆ ਲੈਸ ਤੇ ਇੱਧਰ ਵਾਲੀ ਸਾਈਡ ਜਿਹੜਾ ਹੈਗਾ ਜੇ ਆਪਣਾ ਮਾਰਜਨ ਬਚਦਾ ਤਾਂ ਇੱਧਰ ਵਾਲੀ ਸਾਈਡ ਰੱਖ ਲਵਾਂਗੇ, ਠੀਕ ਹੈ ਜੀ। ਤੇ ਜਿਸ ਤਰੀਕੇ ਨਾਲ ਆਪਾਂ ਇੱਧਰ ਪੈਨਲ ਪਾਇਆ ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਹੈਗਾ ਇੱਧਰ ਵੀ ਪਾ ਲਵਾਂਗੇ, ਠੀਕ ਹੈ ਜੀ। ਇਹਦਾ ਮੂੰਹ ਜਿਹੜਾ ਹੈਗਾ ਆਪਾਂ ਗਲੇ ਵਾਲੀ ਸਾਈਡ ਰੱਖਾਂਗੇ ਤੇ ਇਹਨੂੰ ਫੋਲਡ ਕਰਕੇ ਫਿਰ ਇੱਧਰ ਲਿਆਵਾਂਗੇ। ਚਲੋ ਮੈਂ ਲਗਾ ਲੈਂਦੀ ਹਾਂ ਲੈਸ ਤੇ ਫਿਰ ਮੈਂ ਤੁਹਾਨੂੰ ਬਾਅਦ ਚੋਂ ਦਿਖਾਉਣੀ ਆ। ਜਿਸ ਤਰੀਕੇ ਨਾਲ ਆਪਾਂ ਇੱਧਰ ਲਗਾਈ ਉਸੇ ਤਰੀਕੇ ਨਾਲ ਹੀ ਆਪਾਂ ਲਗਾਉਣੀ ਆ, ਠੀਕ ਹੈ ਜੀ। ਤੇ ਲਓ ਜੀ, ਆਪਾਂ ਜਿਹੜੇ ਪੈਨਲ ਹੈਗੇ ਨੇ ਉਹ ਰੈਡੀ ਕਰ ਲਏ ਨੇ, ਠੀਕ ਹੈ। ਜੇ ਤੁਸੀਂ ਇਹਦੇ ਵਿੱਚ ਡਬਲ ਪੈਨਲ ਪਾਉਣਾ ਚਾਹੁੰਦੇ ਹੋਗੇ, ਠੀਕ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਇਹਦੇ ਵਿੱਚ ਡਬਲ ਪੈਨਲ ਵੀ ਪਾ ਸਕਦੇ ਹੋ, ਠੀਕ ਹੈ। ਜਿਵੇਂ ਮੈਂ ਦੱਸਿਆ ਤੁਹਾਨੂੰ ਇਸ ਤਰੀਕੇ ਨਾਲ ਲੈਸ ਰੱਖ ਸਕਦੇ ਹੋ ਤੇ ਇਹਨੂੰ ਫਿਰ ਆਪਾਂ ਇਸ ਤਰੀਕੇ ਨਾਲ ਇੱਧਰ ਫੋਲਡ ਕਰ ਸਕਦੇ ਹਾਂ, ਠੀਕ ਹੈ। ਹੁਣ ਉਹ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਡਬਲ ਪੈਨਲ ਪਾਉਣਾ ਚਾਹੁੰਦੇ ਹੋ ਇਹਦੇ ਵਿੱਚ, ਠੀਕ ਹੈ। ਮੈਂ ਇਹਦੇ ਵਿੱਚ ਸਿੰਗਲ ਪੈਨਲ ਹੀ ਰੱਖੂੰਗੀ, ਠੀਕ ਹੈ। ਜੇ ਤੁਸੀਂ ਡਬਲ ਪੈਨਲ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਇੱਧਰ ਵੀ ਲੈਸ ਰੱਖ ਕੇ ਫਿਰ ਇਹਨੂੰ ਫਿਰ ਇਸ ਤਰੀਕੇ ਨਾਲ ਫੋਲਡ ਕਰ ਸਕਦੇ ਹੋ, ਠੀਕ ਹੈ। ਹੁਣ ਦੇਖੋ ਆਪਾਂ ਨੂੰ ਨਾ ਕੋਈ ਕੱਟ ਲਗਾਉਣ ਦੀ ਜ਼ਰੂਰਤ ਪਈ, ਕੁਛ ਨਹੀਂ ਆ, ਤੇ ਇਦਾਂ ਆਪਾਂ ਇਹਦੇ ਵਿੱਚ ਪੈਨਲ ਰੈਡੀ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਬਾਹਾਂ ਤੇ ਵੀ ਲੈਸ ਬਣਾ ਸਕਦੇ ਹਾਂ, ਠੀਕ ਹੈ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿਵੇਂ ਲੱਗਦੇ ਨੇ ਪੈਨਲ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਪੈਨਲ ਹੈਗੇ ਨੇ ਉਹ ਬਣ ਕੇ ਰੈਡੀ ਹੋ ਗਏ ਨੇ। ਇਹ ਬਿਲਕੁਲ ਪਰਫੈਕਟ ਫਿਟਿੰਗ ਤੇ ਪਏ ਨੇ, ਮਤਲਬ ਪਰਫੈਕਟ ਜਿਹੜੇ ਹੈਗੇ ਇਹਨਾਂ ਦਾ ਸਪੇਸ ਜਿਹੜਾ ਹੈਗਾ ਨਾ, ਜਿਹੜਾ ਇਹਨਾਂ ਦਾ ਗੈਪ ਆ ਉਹ ਬਿਲਕੁਲ ਪਰਫੈਕਟ ਆਊਗਾ ਜੇ ਤੁਸੀਂ ਇਸ ਤਰੀਕੇ ਨਾਲ 10 ਇੰਚ ਤੇ ਪਾਉਂਗੇ। ਮਤਲਬ 5 ਇੰਚ ਜਿਹੜੀ ਹੈਗੀ ਆਪਾਂ ਸੈਂਟਰ ਕਰਕੇ 5 ਇੰਚ ਜਗ੍ਹਾ ਇੱਧਰ ਛੱਡੀ ਸੀ ਔਰ 5 ਇੰਚ ਹੀ ਆਪਾਂ ਇੱਧਰ ਛੱਡੀ ਸੀ, ਠੀਕ ਹੈ। ਜੇ ਤੁਸੀਂ ਇਹਦੇ ਵਿੱਚ ਡਬਲ ਪੈਨਲ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਲੈਸ ਰੱਖ ਕੇ ਉਹਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਉਸ ਤਰੀਕੇ ਨਾਲ ਇਹਦੇ ਵਿੱਚ ਡਬਲ ਪੈਨਲ ਵੀ ਪੈ ਜਾਣਗੇ, ਠੀਕ ਹੈ ਜੀ। ਬਸ ਇਹ ਇਹਦੇ 'ਚ ਵੀ ਇਹੀ ਹੁੰਦਾ ਵੀ ਆਪਾਂ ਜਗ੍ਹਾ ਜਿਹੜੀ ਹੈਗੀ ਉਹ ਕਿੰਨੀ ਛੱਡਣੀ ਹੈ ਤਾਂ ਕਿ ਪਰਫੈਕਟ ਪੈ ਸਕਣ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਦਾਂ ਤੁਸੀਂ designer ਜਿਹੜੀ ਕੁੜਤੀ ਹੈਗੀ ਆ ਉਹ ਰੈਡੀ ਕਰ ਸਕਦੇ ਹੋ, ਠੀਕ ਹੈ। ਤੇ ਤੁਸੀਂ ਵੀ ਜਿਹੜੀ ਕੁੜਤੀ ਹੈਗੀ ਐਦਾਂ ਤਿਆਰ ਕਰਕੇ ਦੇਖਿਓ, ਗਰਮੀਆਂ ਦੇ ਵਿੱਚ ਜਿਹੜਾ ਇਹ ਵਾਲਾ ਸਟਾਈਲ ਹੈਗਾ ਇਹੀ ਚੱਲੂਗਾ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਸਲਵਾਰ ਤੇ ਜਿਵੇਂ ਆਪਾਂ ਡਿਜ਼ਾਈਨ ਬਣਾਉਣਾ ਉਹ ਵੀ ਦੱਸ ਦੂੰਗੀ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹਿਣਾ ਆਉਣ ਵਾਲੀਆਂ ਦੇ ਨਾਲ, ਠੀਕ ਹੈ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਤੁਸੀਂ ਵੀ ਇਸ ਤਰੀਕੇ ਨਾਲ ਜਿਹੜੀ designer ਕੁੜਤੀ ਹੈਗੀ ਆ ਉਹ ਰੈਡੀ ਕਰਕੇ ਦੇਖਿਓ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।